ਆਹ ਸਾਹਮਣੇ ਦਰਸ਼ਨ ਕਰ ਸਕਦੇ ਹੋ ਜੀ, ਜਿੱਥੇ ਵੀ ਦੁੱਧ ਦੇ ਗਲਾਸ ਸੁਸ਼ੋਭਿਤ ਆ, ਜਿਨ੍ਹਾਂ ਦੁੱਧ ਦੇ ਗਲਾਸਾਂ ਵਿੱਚ ਆਪਣਾ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਦਾ ਲੰਗਰ ਛਕਾਇਆ ਸੀ ਜੀ ਮਾਤਾ ਗੁਜਰੀ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ।
ਗੁਰੂ ਕੀ ਕਰਨੇ ਸੋਚਿਆ ਮੈਂ ਅਲਖ ਜਗਾਵਾਂ।
ਨੇ ਸੋਚਿਆ ਮੈਂ ਅਲਖ ਜਗਾਵਾਂ, ਗੁਰੂ ਕਲਗੀਧਰ ਨੇ ਸੋਚਿਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ Safar e shahadat ਜੀ ਦਸਵੀਂ ਵੀਡੀਓ ਵਿੱਚ। ਤੇ ਹੁਣ ਆਪਾਂ ਚੱਲੇ ਹਾਂ ਜੀ Gurudwara Fatehgarh Sahib ਤੋਂ ਆਪਾਂ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਕਿ ਉਹ ਦੁੱਧ ਦੇ ਗਲਾਸ ਕਹਿੰਦੇ ਸੁਸ਼ੋਭਿਤ ਆ ਜੀ, ਹੈ ਨਾ। ਜਾ ਕੇ ਉੱਥੇ ਸਾਰੇ ਦਰਸ਼ਨ ਦੀਦਾਰ, ਨਾਲੇ ਗੁਰਦੁਆਰਾ ਸਾਹਿਬ ਜੀ ਤੇ ਨਾਲੇ ਇਤਿਹਾਸ ਦੇ ਦਰਸ਼ਨ ਦੀਦਾਰ ਕਰਾਵਾਂਗੇ, ਹੈ ਨਾ ਜੀ। ਤੇ ਪਿਛਲੇ ਵਲੋਗ ਨਹੀਂ ਦੇਖੇ Safar e shahadat ਦੇ, ਉਹ ਸਾਰੇ ਵੀਡੀਓ ਦੇਖ ਲਿਓ, ਆਉਣ ਵਾਲੇ ਵੀਡੀਓ ਜ਼ਰੂਰ ਦੇਖ ਲਿਓ ਜੀ, ਹੈ ਨਾ। ਵੀਡੀਓ ਇੱਕ ਦੋ ਦਿਨ ਅੱਗੇ ਪਿੱਛੇ ਹੋ ਸਕਦਾ, ਉਹਦਾ ਕਾਰਨ ਆਹੀ ਹੈ ਜੀ ਨੈਟਵਰਕ ਥੋੜ੍ਹੀ ਪ੍ਰੋਬਲਮ ਆ ਰਹੀ, ਫਾਈਵ ਜੀ ਵੀ ਇੱਥੇ ਜਿਹੜਾ ਸਲੋ ਹੋਇਆ ਫਿਰਦਾ ਵਾ। ਤੇ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਵਾਂਗੇ। ਚੈਨਲ ਨਾਲ ਨਵੇਂ ਜੁੜੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਹੈ ਨਾ ਜੀ। ਤੇ ਚੱਲਦੇ ਹਾਂ ਜੀ ਹੁਣ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਨਾ, ਤੇ ਕੀ ਮਾਹੌਲ ਆ, ਮਾਹੌਲ ਸਾਰਾ ਕੁਛ ਆਪਾਂ ਤੁਹਾਨੂੰ ਦਿਖਾਵਾਂਗੇ, ਨਾਲ ਨਾਲ ਦੱਸਦੇ ਹਾਂ ਜੀ। ਇੱਥੇ ਰਹਿਣ ਸਹਿਣ ਦਾ ਸਾਰਾ ਪ੍ਰਬੰਧ, ਪਰ ਹੁਣ ਭੀੜ ਇੰਨੀ ਕੁ ਜ਼ਿਆਦਾ ਹੋ ਗਈ ਜਿਹਦੇ ਕਰਕੇ ਆਪਣਾ ਰਹਿਣ ਸਹਿਣ ਦਾ ਔਖਾ ਹੋਇਆ ਪਿਆ ਨਾ ਜੀ। ਆਪਾਂ ਆਪਣੇ ਮਾਮੇ ਦੇ ਮੁੰਡਿਆਂ ਕੋਲ ਰਹਿ ਰਹੇ ਹਾਂ ਤੇ ਉੱਥੋਂ ਹੀ ਫਿਰ ਆਪਾਂ ਇੱਥੇ ਵਿਜ਼ਿਟ ਕਰਕੇ ਸਾਰੇ ਸਥਾਨਾਂ ਦੇ ਦਰਸ਼ਨ ਦੀਦਾਰ ਕਰਾ ਰਹੇ ਹਾਂ ਜੀ। ਤੇ ਚਲੋ ਫਿਰ ਆਓ ਫਿਰ ਚੱਲਦੇ ਹਾਂ ਜੀ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਹਾਂ। ਜੇ ਸ਼ੋਰਟ ਇਤਿਹਾਸ ਵਿੱਚ ਵੀਡੀਓ ਦੇਖਣੀ ਆ ਤੇ ਇੰਸਟਾਗ੍ਰਾਮ ਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਵਾ, ਉੱਪਰ ਵੀ I D mention show ਕਰਦੀ ਹੋ ਗਈ ਹੈ ਨਾ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਸਥਾਨ ਦੇ ਉੱਤੇ ਜੀ। ਤੇ ਲੋ ਜੀ, ਮੇਨ ਰੋਡ ਦੇ ਉੱਤੇ ਹੀ ਆ ਜੀ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਨਾ ਜੀ। ਤੇ ਸਾਹਮਣੇ ਤੁਸੀਂ ਦਰਸ਼ਨ ਵੀ ਕਰ ਰਹੇ ਹੋ ਨਾ ਜੀ, ਬੋਰਡ ਵੀ ਆ ਗਿਆ ਲਿਖਿਆ ਹੋਇਆ। ਤੇ ਇੱਕ ਆ ਮਸਜਿਦ ਵੀ ਹੈਗੀ ਹੈ ਜੀ ਕੋਲ, ਰੋਜ਼ਾ ਸ਼ਰੀਫ ਕਰਕੇ ਹੈ ਨਾ ਜੀ, ਬਿਲਕੁਲ ਸਾਹਮਣੇ ਆ, ਹੈ ਨਾ ਜੀ। ਪਰ ਆਪਾਂ ਜਿਹੜਾ ਗੁਰੂ ਧਾਮਾਂ ਦੀ ਹੀ ਤੁਹਾਨੂੰ ਦਰਸ਼ਨ ਦੀਦਾਰ ਕਰਵਾ ਰਹੇ ਹਾਂ ਨਾ। ਤੇ ਬੋਰਡ ਤੇ ਪੜ੍ਹ ਸਕਦੇ ਹੋ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਨਾ ਜੀ। ਤੇ ਰੋਡ ਦੇ ਉੱਤੇ ਟ੍ਰੈਫਿਕ ਵੀ ਤੁਸੀਂ ਦੇਖ ਸਕਦੇ ਹੋ ਨਾ ਜੀ। ਤੇ ਫਾਟਕ ਲੱਗ ਜਾਂਦਾ ਅੱਗੇ ਜਾ ਕੇ, ਤੇ ਹੁਣ ਵੀ ਜਦੋਂ ਆਪਾਂ ਆ ਰਹੇ ਸੀ ਉਦੋਂ ਵੀ ਫਾਟਕ ਲੱਗ ਗਿਆ ਸੀ। ਤੇ ਆਹ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਇੱਕ ਵਿਲੱਖਣ ਇਤਿਹਾਸ ਹੈ ਜੀ। ਉਹਨਾਂ ਨੇ ਇੰਨੀ ਮਹਾਨ ਸੇਵਾ ਕੀਤੀ ਹੈ ਨਾ ਉਸ ਸਮੇਂ ਦੇ ਵਿੱਚ, ਜਦੋਂ ਮੁਗਲਾਂ ਹੁਕੂਮਤ ਨੇ ਇੰਨਾ ਜ਼ੁਲਮ ਦਾ ਨਹੀਂ ਕਹਿ ਸਕਦੇ ਕੋਈ ਹੱਦ ਛੱਡੀ ਨਹੀਂ ਉਹਨਾਂ ਨੇ ਨਾ, ਸਾਰੀ ਹੱਦਾਂ ਪਾਰ ਕਰਤੀਆਂ ਹੈ ਨਾ। ਇੰਨਾ ਉਹਨਾਂ ਨੇ ਮਤਲਬ ਕਿ ਕਹਿ ਸਕਦੇ ਦੁੱਖ ਦਿੱਤਾ ਨਾ ਜੀ, ਇੰਨਾ ਉਹਨਾਂ ਨੇ ਸ਼ਹਾਦਤ ਕੀਤੀ ਹੈ ਨਾ ਜੀ। ਇੱਧਰ ਦੁੱਧ ਦਾ ਲੰਗਰ ਵੀ ਲੱਗਿਆ ਪਿਆ ਜੀ, ਪੜ੍ਹ ਸਕਦੇ ਹੋ। ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਇੱਧਰ ਪਾਸੇ ਆ ਗਈ ਜੀ ਰੋਜ਼ਾ ਸ਼ਰੀਫ ਵਾਲੀ ਦਰਗਾਹ ਜਾਂ ਮਸਜਿਦ ਕਹਿ ਸਕਦੇ ਹਾਂ ਨਾ ਜੀ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ।
ਇੱਧਰ ਸਾਹਮਣੇ ਇਤਿਹਾਸ ਦਾ ਬੋਰਡ ਲੱਗਾ ਜੀ, ਪਹਿਲੇ ਤੁਹਾਨੂੰ ਇਤਿਹਾਸ ਦੇ ਬੋਰਡ ਦੇ ਦਰਸ਼ਨ ਦੀਦਾਰ ਕਰਾਣੇ ਆਪਾਂ।
ਆਖਿਆ ਮੈਂ ਅਲਖ ਜਗਾਵਾਂ ਸੁੱਤੀ ਇਹ ਇਹ ਪਾਉਂਦੀ ਤੱਕ ਵੀਰ ਜਗਾਵਾਂ ਲਈ ਮੈਂ ਕਰਨ ਕਲਾਮੀ ਤੇ ਸੰਸਾਰ ਵਿੱਚ ਮੈਂ ਪੰਥ ਖਾਲਸਾ ਸਾਜਣਾ।
ਤਲਵਾਰ ਦੇ ਵਿੱਚੋਂ
ਆਖਿਆ ਮੈਂ ਐਸਾ ਖਾਲਸਾ ਪੰਥ ਇਹ ਧਾਰਮਿਕ ਸਾਈ ਜਿਹੜੇ ਗੁਰਬਾਣੀ ਗੁਰੂ ਕਰਦੇ ਨੇ, ਆਪਣੇ ਅੱਤਿਆਚਾਰ ਕਰਦੇ ਨੇ, ਜਿਹੜੇ ਗੁਰਬਾਣੀ ਆ ਗਰੀਬ ਲੋਕਾਂ ਨੂੰ ਲੁੱਟਦੇ ਨੇ, ਜਿਹੜੇ ਗੁਰਬਾਣੀ ਕੋਲੇ ਵੇਚਦੇ ਨੇ, ਆਪਣੇ ਆਪ ਨੂੰ ਹੈਂਗਲਾਜ ਕਰਦੇ ਨੇ, ਉਹਨਾਂ ਦੀ ਕੰਧ ਦੇ ਵਿੱਚ ਬਾਬਿਆਂ ਵਾਲੇ ਖਾਲਸਾ ਮਹਾਰਾਜ ਨੇ ਇਸ ਤਰ੍ਹਾਂ ਧਰਤੀ ਤੇ ਗੁਰੂਆਂ ਪਿਆਰੇ ਆਖਿਆ ਹੈ। ਇਤਿਹਾਸ ਦੇ ਸਥਾਨ ਦੇ ਵਿੱਚ ਇਹ ਮਾਨ ਪੁੱਛਿਆ ਗਿਆ ਜਿਹੜੇ ਸੇਵਕ ਨੂੰ ਮਾਇਆ ਜੀ ਤੋਂ ਨੇ ਆਪਣੇ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਦੂਰ ਕਰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਮਿਹਰ ਭਰਿਆ ਹੱਥ ਆਓ ਉਹਨਾਂ ਨੂੰ ਲਿਖਾ ਕੇ ਰਿਹਾ ਹੈ, ਮੈਂ ਪੰਥ ਖਾਲਸਾ ਸਾਜਣਾ ਤਲਵਾਰ ਦੇ ਵਿੱਚੋਂ ਸੋਚਿਆ।
ਗੁਰ ਮਿਲਨ ਕੀ ਕਰਨੇ ਸੋਚਿਆ ਮੈਂ ਅਲਖ ਜਗਾਵਾਂ। ਕਲਗੀਧਰ ਨੇ ਸੋਚਿਆ ਮੈਂ ਅਲਖ ਜਗਾਵਾਂ, ਗੁਰੂ ਕਲਗੀਧਰ ਨੇ ਸੋਚਿਆ।
ਜੋ ਜ਼ਾਲਮ ਜ਼ੁਲਮ ਕਮਾਉਂਦੇ ਅਪਕਾਰ ਨੂੰ ਭੁੱਲੇ।
ਅਪਕਾਰ ਨੂੰ ਭੁੱਲੇ, ਜੋ ਜ਼ਾਲਮ ਜ਼ੁਲਮ ਕਮਾਉਣਗੇ ਅਪਕਾਰ ਨੂੰ ਭੁੱਲੇ।
ਤੇ ਆਪਾਂ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਅੰਦਰ ਭੋਰਾ ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ। ਆਹ ਸਾਰਾ ਇਤਿਹਾਸ ਤੁਸੀਂ ਰੀਡ ਕਰ ਸਕਦੇ ਹੋ ਜੀ।
ਦਾਦੀ ਜੀ, ਉਹਨਾਂ ਦੀ ਦਾਦੀ ਇਹ ਮੋਤੀ ਮਹਿਰਾ, ਹਾਂ, ਇਹ ਦੁੱਧ ਦੀ ਸੇਵਾ ਕਰਦਾ ਸੀ ਹਨਾ, ਇਹਨਾਂ ਨੂੰ ਦੁੱਧ ਪਿਲਾਇਆ ਸੀ। ਆਜੋ ਆਜੋ।
ਆਹ ਸਾਹਮਣੇ ਦਰਸ਼ਨ ਕਰ ਸਕਦੇ ਹੋ ਜੀ, ਜਿੱਥੇ ਵੀ ਦੁੱਧ ਦੇ ਗਲਾਸ ਸੁਸ਼ੋਭਿਤ ਆ, ਜਿਨ੍ਹਾਂ ਦੁੱਧ ਦੇ ਗਲਾਸਾਂ ਵਿੱਚ ਆਪਣਾ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਦਾ ਲੰਗਰ ਛਕਾਇਆ ਸੀ ਜੀ ਮਾਤਾ ਗੁਜਰੀ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ। ਜੀ ਦਰਸ਼ਨ ਕਰ ਸਕਦੇ ਹੋ ਉਹ ਗਲਾਸਾਂ ਦੇ, ਜਿਨ੍ਹਾਂ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਦੁੱਧ ਦਾ ਲੰਗਰ ਛਕਿਆ ਸੀ, ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛਕਾਇਆ ਸੀ ਜੀ। ਦਰਸ਼ਨ ਕਰਾਉਣਾ ਮੈਂ ਤੁਹਾਨੂੰ। ਇਹੀ ਉਹ ਗਲਾਸ ਹੈ ਜੀ ਜਿੱਥੇ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਦਾ ਲੰਗਰ ਛਕਾਇਆ ਸੀ ਜੀ, ਹਨਾ। ਦਰਸ਼ਨ ਕਰ ਸਕਦੇ ਹੋ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦਾ ਜੀ ਦਾ ਨਾ ਜੀ। ਆਹ ਸਾਰਾ ਇਤਿਹਾਸ ਲਿਖਿਆ, ਪੜ੍ਹ ਸਕਦੇ ਹੋ ਜੀ।
ਗੁਰੂ ਦਾ ਬੇਟਾ ਉਹ ਉਹ ਮੌਕੇ ਪਤਾ ਕਰਕੇ ਆ ਗਿਆ ਕਿ ਮੈਂ ਐਸਾ ਖਾਲਸਾ ਪੰਥ ਤੇ ਧਾਮ ਦੇ ਵਿੱਚ ਖਰਚ ਦੇਣਾ ਜਿਹੜਾ ਲੱਖਾਂ ਦੇ ਵਿੱਚ ਸਾਡਾ ਨਜ਼ਰ ਆਵੇਗਾ, ਨਾ ਕੋਈ ਹੈ ਨਾ ਕੋਈ ਹੈ ਆਵੇਗਾ, ਐਸਾ ਖਾਲਸਾ ਪੰਥ ਹੈ। ਇਹ ਕੋਈ ਕੀਤਾ ਤੋਂ ਅਤੇ ਉਸ ਮੌਕੇ ਚਾਰ ਜਿਹੜੇ ਚਾਰੇ ਤੀਰਥਾਂ ਦੇ ਵਿੱਚ ਦੁਨੀਆ ਭੇਜੀ ਰੁਕੀਆਂ ਇਹ ਆਪਣੇ ਲਿਖ ਭੇਜੇ ਪਾਤਸ਼ਾਹ ਮਹਾਰਾਜ ਨੇ ਤੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਾਜਾਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਦੁਆਰੇ ਤੇ ਲਗਾਉਂਦੇ ਨੇ। ਉਸ ਮੌਕੇ ਪਿਆਰਿਓ ਅੱਸੀ ਹਜ਼ਾਰ ਦਾ ਇਕੱਠ ਹੋਇਆ। ਕਵੀ ਬੜੀਆਂ ਸੁੰਦਰ ਲਾਈਨਾਂ ਲਿਖਦਾ, ਉਹਨਾਂ ਨੇ ਦਾਤਾ ਭਗਤ ਸਿੰਘ ਨੂੰ ਦਾਨ ਦੇ ਕਰਨ ਵਾਲਾ।
ਦਾਤਾ ਭਗਤ ਸੂਰਮਾ।
ਤੇ ਆਪਾਂ ਹੁਣ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਦੀਦਾਰਾ ਕਰਾਏ ਆ। ਜਿਹੜੇ ਗਲਾਸ ਸਨ ਨਾ, ਜਿਨ੍ਹਾਂ ਗਲਾਸਾਂ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਨਾ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਜੀ ਨੂੰ ਨਾ ਦੁੱਧ ਦਾ ਲੰਗਰ ਛਕਾਇਆ ਸੀ, ਮਾਤਾ ਗੁਜਰ ਕੌਰ ਜੀ ਨੂੰ ਦੁੱਧ ਦਾ ਲੰਗਰ ਛਕਾਇਆ ਸੀ, ਉਹ ਗਲਾਸਾਂ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਦੀਦਾਰਾ ਕਰਾਏ ਆ। ਪੰਜਾਬੀ ਵਿੱਚ, ਇੰਗਲਿਸ਼ ਵਿੱਚ ਤੇ ਹਿੰਦੀ ਵਿੱਚ ਇਤਿਹਾਸ ਦੇ ਬੋਰਡ ਲੱਗੇ ਸੀ, ਉਹ ਆਪਾਂ ਤੁਹਾਨੂੰ ਸਾਰੇ ਦਰਸ਼ਨ ਦੀਦਾਰ ਕਰਾਏ ਆ ਨਾ। ਕਿਵੇਂ ਬਾਬਾ ਮੋਤੀ ਰਾਮ ਮਹਿਰਾ ਜੀ ਜਿਹੜਾ ਕਿ ਸਰਹੰਦ ਦੇ ਹਨਾ ਜਿਹੜੇ ਹਿੰਦੂ ਰਾਜੇ ਕੈਦ ਸਨ ਹਨਾ ਉਹਨਾਂ ਦੀ ਜੇਲ੍ਹ ਵਿੱਚ ਹਨਾ, ਤੇ ਉਹਨਾਂ ਦੇ ਮਤਲਬ ਇੰਚਾਰਜ ਸਨ, ਮਤਲਬ ਕਿ ਰਸੋਈਏ ਸਨ ਹਨਾ, ਜਿਹੜਾ ਕਿ ਲੰਗਰ ਪ੍ਰਸ਼ਾਦਾ ਉਹਨਾਂ ਨੂੰ ਤਿਆਰ ਕਰਕੇ ਖਵਾਉਂਦੇ ਸਨ ਹਨਾ। ਤੇ ਫਿਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮਾਤਾ ਗੁਜਰੀ ਜੀ ਤੇ ਜਿਹੜੇ ਛੋਟੇ ਸਾਹਿਬਜ਼ਾਦਾ ਜੀ ਨੂੰ ਕੈਦ ਕਰ ਲਿੱਤਾ ਗਿਆ, ਨਜ਼ਰਬੰਦ ਕੀਤਾ ਗਿਆ ਨਾ, ਤੇ ਉਸ ਤੋਂ ਬਾਅਦ ਠੰਡੇ ਬੁਰਜ ਵਿੱਚ ਰੱਖਿਆ ਗਿਆ, ਤੇ ਉਹਨਾਂ ਨੇ ਫਿਰ ਜਿਹੜਾ ਕਿ ਦੁੱਧ ਦੇ ਲੰਗਰ ਦੀ ਸੇਵਾ ਆਪਣਾ ਤਨ ਮਨ ਧਨ ਦੇ ਨਾਲ ਨਿਭਾਈ, ਜਿਹੜਾ ਕਿ ਇੱਕ ਬਹੁਤ ਵਿਲੱਖਣ ਮਹਾਨ ਇਤਿਹਾਸ ਹੈਗਾ ਵਾ ਨਾ ਜੀ। ਕਿੰਨੀ ਸ਼ਰਧਾ ਭਾਵਨਾ ਸੀ ਉਹਨਾਂ ਦੀ ਹਨਾ ਛੋਟੇ ਸਾਹਿਬਜ਼ਾਦਿਆਂ ਪ੍ਰਤੀ ਤੇ ਮਾਤਾ ਗੁਜਰ ਕੌਰ ਜੀ ਪ੍ਰਤੀ ਹੈ ਨਾ ਜੀ। ਤੇ ਸੋਚ ਕੇ ਦੇਖੋ ਵੀ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਵੀ ਕਿੰਨੇ ਕਿੰਨੇ ਖੁਸ਼ ਹੋਏ ਆ ਉਹਨਾਂ ਨੇ ਉਹਨਾਂ ਦੀ ਸੇਵਾ ਤੋਂ ਨਾ, ਉਹਨਾਂ ਨੂੰ ਬੜੇ ਆਸ਼ੀਰਵਾਦ ਵੀ ਦਿੱਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਹਨਾ। ਤੇ ਆਹ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਉਹ ਇਤਿਹਾਸਕ ਸਥਾਨ ਹੈ ਜੀ ਜਿੱਥੇ ਉਹ ਦੁੱਧ ਦੇ ਗਲਾਸ ਜਿਹੜੇ ਕਿ ਪਏ ਹਨ ਨਾ, ਨਿਸ਼ਾਨੀ ਵਜੋਂ ਰੱਖੇ ਗਏ ਨੇ ਨਾ, ਸ਼ੀਸ਼ੇ ਵਿੱਚ ਸੁਸ਼ੋਭਿਤ ਕਰਕੇ ਪਾਲਕੀ ਸਾਹਿਬ ਦੇ ਵਿੱਚ ਹਨਾ। ਤੇ ਸਾਰੇ ਆਪਾਂ ਇਤਿਹਾਸ ਦੇ ਤੁਹਾਨੂੰ ਦਰਸ਼ਨ ਦੀਦਾਰ ਕਰਾਏ ਹਨਾ। ਤੇ ਹੁਣ ਆਪਾਂ ਇਸ ਤੋਂ ਬਾਅਦ Safar e shahadat ਦੀ ਆਪਣੀ ਜਿਹੜੀ ਗਿਆਰ੍ਹਵੀਂ ਵੀਡੀਓ ਆਊਗੀ ਜੀ, ਜਿਹਦੇ ਵਿੱਚ ਆਪਾਂ ਤੁਹਾਨੂੰ ਅਗਲਾ ਗੁਰ- ਗੁਰਦੁਆਰਾ ਸਾਹਿਬ ਜਾ ਕੇ ਆਪਣਾ ਜਿੱਥੇ ਸੰਸਕਾਰ ਹੋਏ ਸੀ ਇਹਨਾਂ ਜੋਤੀ ਸਰੂਪ ਸਾਹਿਬ ਜੀ ਦੇ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਵਾਂਗੇ ਜੀ ਹਨਾ। ਇਸ ਤੋਂ ਬਾਅਦ ਜਿਹੜੀ ਕਿ ਗਿਆਰ੍ਹਵੀਂ ਵੀਡੀਓ ਹੋ ਗਈ ਨਾ ਆਪਣੀ, ਤੇ ਵੀਡੀਓ ਨੂੰ ਇਤਿਹਾਸ ਵਾਲੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਆਪਣੇ ਬੱਚਿਆਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਜਿਹੜੇ ਇੱਥੇ ਵਿਜ਼ਿਟ ਨਹੀਂ ਕਰ ਸਕਦੇ ਨਾ। ਹੁਣ ਦਾਸ ਹਨੂੰਮਾਨਗੜ੍ਹ ਤੋਂ ਪਹੁੰਚਿਆ ਵਾ ਨਾ ਇੱਥੇ, ਜਿਹੜਾ ਕਿ ਰਾਜਸਥਾਨ ਤੋਂ ਆਇਆ ਵਾ, ਜਿਹਦੇ ਕਰਕੇ ਤੁਸੀਂ ਜਾਣ ਸਕਦੇ ਹੋ ਵੀ ਮਤਲਬ ਕਿ ਆਪਾਂ ਤੁਹਾਨੂੰ ਸਾਰੇ ਦਰਸ਼ਨ ਦੀਦਾਰ ਕਰਾ ਰਹੇ ਨਾ ਇਤਿਹਾਸ ਦੇ ਸਥਾਨਾਂ ਦੇ ਜਿੰਨੇ ਵੀ ਹੈਗੇ ਆ ਨਾ ਜੀ। ਫਿਰ ਵੀ ਇਤਿਹਾਸ ਦੇ ਬੜੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨਾ, ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ ਨਾ। ਤੇ ਹੁਣ ਆਪਾਂ ਚੱਲਦੇ ਹਾਂ ਜੀ ਆਪਣਾ ਗੁਰਦੁਆਰਾ ਜੋਤੀ ਸਰੂਪ ਵੱਲ ਨੂੰ ਹਨਾ ਜੀ। ਤੇ ਇਹ ਵੀਡੀਓ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ ਨਾ ਜੀ। ਤੇ ਬਸ ਆਹੀ ਦਰਸ਼ਨ ਦੀਦਾਰ ਕਰਾਏ ਇਸ ਗੁਰਦੁਆਰਾ ਸਾਹਿਬ ਜੀ ਬਾਬਾ ਮੋਤੀ ਮਹਿਰਾ ਜੀ ਦੇ, ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ ਜੀ ਦਾ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਏ ਨਾ ਜੀ। ਤੇ ਆਓ ਫਿਰ ਚੱਲਦੇ ਹੁਣ ਅਗਲਾ ਗੁਰਦੁਆਰਾ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਦੀਦਾਰ ਕਰਾਣੇ ਆ। ਵੀਡੀਓ ਨੂੰ ਇੱਥੇ ਖਤਮ ਕਰਦੇ ਆ। ਤੇ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਜ਼ਰੂਰ ਕਰਦਿਆ ਕਰੋ, ਚੈਨਲ ਨਾਲ ਨਵੇਂ ਜੁੜੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਹਨਾ। ਤੇ ਇਤਿਹਾਸ ਦੇ ਬੜੀਆਂ ਭੁੱਲਾਂ ਗਲਤੀ ਹੁੰਦੇ ਲਈ ਮਾਫੀ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।